ਅਹ ਭਾਜੀ ਕੀ ਗੱਲ ਹੋਈ ਇੱਥੇ?
ਭਾਜੀ, ਇਤਲਾਹ ਮਿਲੀ ਸੀ ਸਵੇਰੇ ਵੀ ਇੱਕ ਪਲਾਟਾਂ ਦੇ ਵਿੱਚ ਡੈੱਡ ਬੋਡੀ ਪਈ ਆ।
ਅੱਛਾ ਜੀ।
ਉਹਦੇ ਸੰਬੰਧ ਚ ਆਏ ਸੀ ਇੱਥੇ ਤੇ ਹੁਣ ਇਹਦੇ ਵਾਰਸ ਵੀ ਆਏ ਮੁੰਡੇ ਦੇ।
ਅੱਛਾ ਜੀ।
ਇਹਦਾ ਮੁੰਡੇ ਦਾ ਨਾਂ ਯੋਧਬੀਰ ਸਿੰਘ, ਪੁੱਤਰ ਸਤਨਾਮ ਸਿੰਘ, ਵਾਸੀ ਪਿੰਡ ਜੱਬੋਵਾਲਾ, ਥਾਣਾ ਤਰਸਿੱਕਾ।
ਅੱਛਾ ਜੀ। ਤੇ ਕਹਿੰਦੇ ਗੱਡੀ ਤੇ ਆਇਆ ਘਰੋਂ ਤੇ- ਤੇ-
ਇਹ ਪਤਾ ਨਹੀਂ ਜੀ, ਅਜੇ ਪੁੱਛਦੇ ਆ ਇਹਦੇ ਵਾਰਸਾਂ ਨੂੰ, ਅਜੇ ਕਲੀਅਰ ਨਹੀਂ ਹੈਗਾ।
ਅੱਛਾ। ਤੇ ਕੀ ਅਹ ਕਿ- ਕਿਸ ਤਰ੍ਹਾਂ ਡੈਥ ਕਿਸ ਤਰ੍ਹਾਂ ਹੋਈ ਹੈ?
ਇਹ ਭਾਜੀ ਪੋਸਟਮਾਰਟਮ ਕਰਾਉਨੇ ਆ, ਬਾਅਦ ਵਿੱਚ ਪਤਾ ਲੱਗੂਗਾ।
ਕਹਿੰਦੇ ਇੱਥੇ ਨਸ਼ਾ ਨੁਸ਼ੇ ਦੇ ਜਿਹੜਾ ਜਿੰਨੇ ਬਹੁਤ ਨੌਜਵਾਨ ਬਹੁਤ ਨਸ਼ੇ ਇੱਥੇ ਕਰਦੇ ਆ ਤੇ ਉਹ ਨਸ਼ਾ ਕਰਨ ਹੀ ਆਇਆ ਹੈ ਕੀ?
ਨਹੀਂ, ਇਹਦੇ ਘਰਦਿਆਂ ਦੇ ਮੁਤਾਬਕ ਇਹ ਕੱਪੜੇ ਲੈਣ ਆਇਆ ਵਾ ਤੇ ਕਿਤੇ ਹੁਣ ਕੁਦਰਤੀ ਅਮ, ਇਹ ਰਾਤੀ ਆਇਆ ਸ਼ਾਇਦ।
ਅੱਛਾ। ਕਿੱਦਣ ਦਾ ਆਇਆ ਘਰੋਂ? ਅੱਛਾ।
ਹਾਂਜੀ।
ਤੇ ਕੋਈ ਕੱਪੜਾ ਹੁਣ ਇਸ ਟਾਈਮ ਤੇ ਦੇਖੋ ਕੀ ਬਰਾਮਦਗੀ ਹੋਈ?
ਨਹੀਂ, ਬਰਾਮਦ ਕੁਛ ਨਹੀਂ ਹੋਇਆ ਇਹਦੇ ਕੋਲੋਂ।
ਅੱਛਾ।
ਹਾਂਜੀ, ਉਹ ਇਹਦੀ ਗੱਡੀ ਵੇਹਨੇ ਆ ਕਿੱਥੇ ਲੱਗੀ ਇਹਦੀ, ਫਿਰ ਬਾਅਦ ਚ ਪਤਾ ਲੱਗੂ।
ਅੱਛਾ। ਕੀ ਕਾਰਵਾਈ ਕਰ ਰਹੇ ਤੁਸੀਂ?
ਕਾਰਵਾਈ ਭਾਜੀ ਆਪਣੇ ਇਤਲਾਹ ਦੇਤੀ ਆ ਤੇ ਆਪਣੇ ਚੁਹੱਤਰ ਦੀ ਕਾਰਵਾਈ ਕਰਾਉਨੇ ਆ, ਬਾਅਦ ਵਿੱਚ ਜੋ ਵੀ ਅੱਗੇ ਹੋਊਗਾ।
ਅੱਛਾ। ਠੀਕ ਹੈ। ਇਹ ਕੀ ਕੰਮ ਕਾਰ ਕਰਦਾ ਸੀ ਵੈਸੇ?
ਖੇਤੀਬਾੜੀ ਕਰਦਾ ਹੈ।
ਠੀਕ।